ਧਰਨਾ ਲੱਗਦਾ ਹੁੰਦਾ।
ਭਾਜੀ, ਧਰਨਾ ਕਾਹਦਾ? ਟੋਕਰੇ ਰੱਖ ਰੱਖ ਕੇ ਤਾਂ ਪੈਸੇ ਲਈ ਜਾਂਦੇ ਰਹੇ।
ਮੰਗਲੀ ਤੇ ਨਹੀਂ, ਉਹਦੇ ਨਾਲ ਬੈਠਿਆ ਕਰੋ। ਮੇਰਾ ਕਹਿਣ ਦਾ ਮਤਲਬ ਇਹ, ਇੱਕ ਵਾਰੀ ਤੁਸੀਂ ਵੀ ਉਸ ਵੇਲੇ ਨਾਲ ਬੈਠੇ। ਇੱਕ ਰਾਤ ਦੇ ਕਿੰਨੇ, 40,000 ਬਣਦਾ? ਤੇ ਮਹੀਨੇ ਦੇ ਕਿੰਨੇ ਹੋ ਗਏ?
ਛੱਡੋ ਉਹਨਾਂ ਨੂੰ ਮਹੀਨੇ।
ਨਹੀਂ, ਤੁਸੀਂ ਗੱਲ ਕਹੀ ਆ, ਫਿਰ ਤੁਸੀਂ ਗੱਲ
ਕਰੋ ਜੀ ਬੰਦ ਕਰਾਣਾ। ਮੈਨੂੰ ਦੱਸੋ, ਇਹ ਟੈਕਸ ਪੇ ਨਹੀਂ ਕਰਦੀਆਂ ਗੱਡੀਆਂ? ਜੇ ਮਾਈਨਿੰਗ ਆ, ਗੱਡੀ ਦੇ ਉੱਤੇ ਪਰਚਾ ਕਿਉਂ ਹੁੰਦਾ, ਮਾਲਕ ਤੇ ਕਿਉਂ ਨਹੀਂ ਹੁੰਦਾ ਜਿਹੜਾ ਮਾਈਨਿੰਗ ਵੇਚਦਾ ਵਾ?
ਜਥੇਬੰਦੀਆਂ ਧਰਨਾ ਲਾਉਂਦੀਆਂ ਹੁੰਦੀਆਂ ਵੀ ਇਹ ਰੋਡ ਬਣਨੇ ਚਾਹੀਦੇ ਆ, ਅਸੀਂ ਰੋਡ
ਭਾਜੀ, ਇੱਕ ਗੱਲ ਦੱਸਾਂ, ਜਥੇਬੰਦੀਆਂ ਦਾ ਬਦਨਾਮ ਆ।
ਮੇਰੀ ਗੱਲ ਤਾਂ ਸੁਣ ਲਓ।
ਵਾਲਾ 15,000 ਰੁਪਇਆ ਭਰਾਈ ਵਿਦ 200-200 ਰੁਪਇਆ ਹਰ ਪਿੰਡੋਂ ਲੰਘਣ ਦਾ ਪੈਸਾ ਦੇਣ ਤੋਂ ਬਾਅਦ ਫੇਰ ਇੱਥੇ ਪਹੁੰਚਦਾ ਲੁਧਿਆਣੇ 'ਚ। ਗੱਡੀ ਆਪੇ ਮਹਿੰਗੀ ਹੋਣੀ ਆ। ਭਗਵੰਤ ਮਾਨ ਸਰਕਾਰ ਕਹਿੰਦੀ ਆ 5 ਰੁਪਏ ਫੁੱਟ ਆ, 5 ਰੁਪਏ ਕਿੱਥੇ ਆ, ਮੈਨੂੰ ਦੱਸ ਦਿਓ।
ਲੰਘਦੀ ਆ, ਬੱਚੇ ਸਕੂਲ ਨੂੰ ਸਾਈਕਲਾਂ ਪਰ ਵੀ ਜਾਂਦੇ ਆ, ਮੋਟਰਸਾਈਕਲ ਤੇ ਵੀ ਜਾਂਦੇ ਆ।
ਠੀਕ ਆ।
ਉਹ ਕਿੰਨੇ ਕੁ ਪਰੇਸ਼ਾਨ ਹੁੰਦੇ ਤੁਹਾਨੂੰ ਨਹੀਂ ਪਤਾ।
ਚਲੋ।
ਪਿੱਛੇ ਜਿਹੇ ਮੈਨੂੰ ਬਾਈ ਦੇ ਕਿਸੇ ਦੇ
ਟੂਲ ਦਾ ਕਾਰਨ ਆ, ਅਸੀਂ ਟੂਲ ਵੱਲ ਨੂੰ ਆਈਏ ਫਿਰ। ਜੇ ਨੋ ਐਂਟਰੀ ਦਾ ਕਾਰਨ ਆ, ਫਿਰ ਨੋ ਐਂਟਰੀ ਦੱਸਣ। ਜੇ ਕਿਸੇ ਨੂੰ ਉਦਾਂ ਪ੍ਰੋਬਲਮ ਆ, ਜਿਹੜੇ ਪ੍ਰਧਾਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ, ਉਹ ਆਪਣੇ ਮਤਲਬ ਲਈ ਹਰੇਕ ਦਾ ਰਾਹ ਬੰਦ ਕਰਾ ਦਿੰਦੇ ਆ। ਪਤਾ ਸਾਰਿਆਂ ਨੂੰ, ਕਿਹਨੂੰ ਨਹੀਂ ਪਤਾ? ਬਾਬੂ ਜੀ, ਆਹ ਰਾਹ ਦੇ ਉੱਤੇ ਗਟਕਾ ਪੈਂਦਾ, 200 ਰੁਪਏ ਦੇ ਹਿਸਾਬ ਨਾਲ ਪੈਂਦਾ, 200 ਗੱਡੀ ਨਿਕਲਦੀ, 40,000 ਬਣ ਗਿਆ ਰਾਤ ਦਾ। ਔਰ ਜਿਹੜੀ ਤੁਸੀਂ ਇਹ ਗੱਲ ਕਰਦੇ ਆ ਵੀ ਪ੍ਰੋਬਲਮ ਆ, ਠੀਕ ਆ, ਲੋਕਾਂ ਨੂੰ ਪ੍ਰੋਬਲਮ ਟਿੱਪਰ ਤੋਂ ਆ ਗਈ, ਠੀਕ ਆ, ਟਿੱਪਰਾਂ ਵਾਲੇ ਕੀ ਕਰਨ ਹੁਣ, ਰੇਹੜੀਆਂ ਫੜੀਆਂ ਲਾਉਣ? ਹੈਗਾ ਨਾ, ਇੱਕ ਮਹੀਨਾ ਬੰਦ ਕਰ ਲਓ, ਫੇਰ ਦੇਖ ਲੈਨੇ ਕਿੰਨੇ ਕੁ ਸੁਖੀ ਆ।
ਭਾਜੀ, ਰੋਡ ਸਾਡਾ ਤਾਂ ਬਣੂਗਾ ਜੇ ਇੱਥੇ ਪਬਲਿਕ ਬੈਠੀ ਹੈ ਨਾ।
ਤੁਹਾਡਾ ਰੋਡ ਬਣ ਜੂ। ਕਿੱਥੇ ਬਹਿੰਦੀ ਪਬਲਿਕ?
ਦੇਖੋ ਜੀ।
ਆਹ ਪਬਲਿਕ, ਇਹਨਾਂ ਨੂੰ ਇਨਸਾਨ ਨਹੀਂ ਸਮਝਦੇ ਤੁਸੀਂ? ਕਈ ਲੋਕਾਂ ਨੇ ਕਮੈਂਟ ਕਰਨਾ ਵਾ ਕਿ ਹਾਂ, ਟਿੱਪਰਾਂ ਵਾਲੇ ਦੀ ਵਕਾਲਤ ਕਰਦੇ ਆ। ਦੱਸੋ, ਇਹਨਾਂ ਦੇ ਬੱਚੇ ਨਹੀਂ ਹੈਗੇ? 3 ਮਹੀਨੇ ਪਹਿਲਾਂ ਉਹ ਧਰਨਾ ਲੱਗਿਆ, ਜੇ 3 ਮਹੀਨੇ ਤੁਹਾਡਾ ਇਹ ਬਣ ਗਿਆ ਰੋਡ, ਜੋ ਕਹਿਣਾ ਉਹ ਦੇਣਾ। ਦੂਜਾ
ਐਡੇ ਐਡੇ ਟੋਏ ਸੀ, ਕੋਈ ਜਥੇਦਾਰ ਨੇ ਆ ਕੇ ਤੇ ਮਿੱਟੀ ਪਾਈ? ਟਿੱਪਰ ਵਾਲਿਆਂ ਨੇ ਪਾਈ, 200-200 ਕਰਕੇ ਪੱਥਰ ਪਾਇਆ, ਕੁਛ ਵੀ ਪਾਇਆ। ਕੱਲੇ ਟਿੱਪਰ ਨਹੀਂ ਲੰਘ ਰਹੇ, ਜਥੇਦਾਰ ਵੀ ਲੰਘਦੇ ਆ ਤੇ ਕਾਰਾਂ ਲੈ ਲੈ ਕੇ, ਸਾਰੇ ਲੰਘਦੇ ਆ ਕਾਰਾਂ ਲੈ ਲੈ ਕੇ।
ਕਿਤੇ ਵੀ ਆ, ਤੇ ਅਸੀਂ ਆਪਣੇ ਘਰਾਂ ਨੂੰ ਚੱਲੇ ਆ ਬਾਈ। ਇਹ ਦੱਸੋ ਕਾਰਨ ਕੀ ਆ?
11 ਵਜੇ ਨੋ ਐਂਟਰੀ ਖਤਮ ਹੋ ਗਈ ਆ ਹੁਣ।
ਟਿੱਪਰਾਂ ਵਾਲੇ ਸਾਰੇ ਪੈਸੇ ਭਰ ਰਹੇ ਆ ਅਸੀਂ, ਠੀਕ ਆ ਜੀ। ਕਦੇ ਇੱਥੇ ਰੋਕ ਲਿਆ, ਕਦੇ ਕਿਤੇ ਰੋਕ ਲਿਆ, ਇਹ ਮੁੱਠੀ 'ਚ ਪੈਸੇ ਲਈ ਜਾਂਦੇ ਆ।
ਮੇਰੇ ਨਾਲ ਕੋਈ ਨਾਰਾਜ਼ ਰਵੇ, ਸਵੇਰ ਦੀਆਂ ਮਿੰਨਤਾਂ ਕਰ ਲਈਆਂ ਅੱਜ ਮੈਂ ਵੀ ਸਾਨੂੰ ਇੱਥੋਂ ਲੰਘ ਜਾਣ ਦਿਓ, ਲੰਘ ਜਾਣ ਦਿਓ। ਕੀ ਲੋੜ ਐ ਏਦਾਂ ਦੇ ਕੰਮ ਕਰਨ ਦੀ? ਜੇ ਤੁਹਾਡੇ ਇਹ ਰਾਹ ਇਹਨਾਂ ਦੇ ਕਰਕੇ ਬੰਦ ਹੁੰਦੇ ਆ, ਓਵਰਲੋਡ ਬੰਦ ਕਰਾਓ, ਜੁਰਤ ਰੱਖੋ ਵੀ ਬੰਦ ਕਰਾਣਾ ਓਵਰਲੋਡ। ਮਜਾਲ ਆ ਕੋਈ ਗੱਡੀ ਵਾਲਾ ਓਵਰਲੋਡ ਪਾ ਜਾਵੇ। ਪਾਲ ਲੈਂਦੇ। ਤੁਹਾਡੇ ਬੱਚੇ ਬਾਹਰ ਕੈਨੇਡਾ 'ਚ ਸੈੱਟ ਆ, ਸਾਨੂੰ ਪਤਾ ਲੱਗ ਗਿਆ।
ਜੀ, ਜੀ।
ਤੁਹਾਡੇ ਅਮਰੀਕਾ 'ਚ ਜਿਹੜੇ ਪ੍ਰਧਾਨ ਬਣੇ, ਇਹਨਾਂ ਦੇ ਅਮਰੀਕਾ 'ਚ ਜਵਾਕ ਨੇ। ਅਮਰੀਕਾ 'ਚ ਜਦੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਲੱਗੇ ਸੀ, 32, 33 ਜਥੇਬੰਦੀਆਂ ਸੀ, ਹੁਣ ਤਾਂ 40-50 ਹੋ ਗਈਆਂ। ਲੀਗਲ ਹੈਗਾ? ਕੋਈ ਵੀ ਨਹੀਂ ਲੀਗਲ ਹੈਗਾ ਭਾਜੀ। ਹਾਈਵੇ ਰੋਡ ਵੀ ਨਹੀਂ ਲੀਗਲ ਹੈਗਾ, 12 ਫੁੱਟੀਆਂ ਸੜਕਾਂ ਨੇ। ਪਿੱਛੇ ਜਿਹੇ ਗੌਂਸਗੜ੍ਹ ਪਿੰਡ 'ਚ ਧਰਨਾ ਲੱਗਿਆ ਸੀ 2-3 ਮਹੀਨੇ, ਉਹਦੀ ਲੜਾਈ ਵੀ ਹੁੰਦੀ ਰਹੀ। ਅੱਜ ਸਾਨੂੰ ਲੋਕ ਗਲਤ ਕਹਿਣਗੇ। ਮੈਨੂੰ ਇਹ ਦੱਸੋ, ਘਰੇ ਇੱਟ ਨਹੀਂ ਜਾਂਦੀ ਆਪਣੇ? ਉਹ ਓਵਰਲੋਡ ਨਹੀਂ? ਇਹ ਗੱਲ ਕਿਉਂ ਕਹਿੰਦੇ ਆ ਤੁਸੀਂ? ਜੁਰਤ ਰੱਖੋ ਵੀ ਰੇਹੜੀ ਚੁਕਾ ਤੀ ਅਸੀਂ, ਜੁਰਤ ਰੱਖੋ ਨਾ।
ਯਾਰ ਉਹ ਗਰੀਬ ਨਹੀਂ ਹੈਗੇ, ਇਹ ਗਰੀਬ ਨਹੀਂ ਹੈਗੇ? ਵੱਖਰੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਲੰਘਾਉਣੀਆਂ ਚਾਹੀਦੀਆਂ ਗੱਡੀਆਂ। ਜੇ ਬੰਦ ਕਰਾਉਣਾ, ਪਿੱਛੋਂ ਨਵਾਂ ਸ਼ਹਿਰ ਰਾਹੋਂ ਰੋਡ ਤੋਂ ਬੰਦ ਕਰਨਾ। ਪੰਜਾਬ ਸਰਕਾਰ ਮੁਰਦਾਬਾਦ! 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 ਪੰਜਾਬ ਸਰਕਾਰ ਮੁਰਦਾਬਾਦ!
ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਨਿਮਾਣਾ ਜਿਹਾ ਪੱਤਰਕਾਰ ਕਾਬਲ ਸਿੰਘ ਰਾਠੌਰ। ਤੁਸੀਂ ਜੁੜੇ ਹੋ Desh Duniya ਚੈਨਲ ਅਤੇ ਅਖਬਾਰ ਦੇ ਨਾਲ। ਸੋ ਅੱਜ ਅਸੀਂ ਖੜੇ ਹਾਂ ਜੀ ਮੱਤੇਵਾੜਾ ਪੁਲਿਸ ਚੌਂਕੀ ਦੇ ਬਿਲਕੁਲ ਸਾਹਮਣੇ, ਜਿਹੜਾ ਰੋਡ ਹੈ ਮੱਤੇਵਾੜੇ ਤੋਂ ਜੰਗਲ ਦੇ ਵਿੱਚ ਦੀ ਹੁੰਦਾ ਹੋਇਆ, ਗੜ੍ਹੀਆਂ ਤੋਗੜਾਂ ਤੋਂ ਪਾਰ ਹੁੰਦਾ ਹੋਇਆ ਦੁਆਬੇ ਨੂੰ ਨਿਕਲਦਾ। ਇਹ ਰੋਡ ਜਿਹੜਾ ਜੀ, ਇਹ ਗਿਆ ਲੁਧਿਆਣੇ ਨੂੰ। ਆ ਸੱਜੇ ਪਾਸੇ ਨੂੰ ਉੱਧਰ ਮੁੜੀਏ ਤਾਂ ਮੱਤੇਵਾੜੇ ਤੋਂ ਲੈ ਕੇ ਚੌਂਤੇ ਨੂੰ ਜਾ ਰਿਹਾ। ਆਹ ਪੁਲਿਸ ਚੌਂਕੀ ਤੋਂ ਲੈ ਕੇ ਪਿੱਛੇ ਜਿਹੜਾ ਮੱਤੇਵਾੜੇ ਵਾਲਾ ਪੁਲ ਬਣਿਆ ਜੰਗਲ ਪਾਰ ਕਰਕੇ, ਉੱਥੇ ਤੱਕ ਲਾਈਨਾਂ ਦੀਆਂ ਲਾਈਨਾਂ ਲੱਗੀਆਂ ਪਈਆਂ ਟਿੱਪਰਾਂ ਦੀਆਂ। ਇਹ ਕਦੋਂ ਕਦੇ ਖੜੇ ਆ ਜੀ, ਕੀ ਇਹਨਾਂ ਦੀ ਪਰੇਸ਼ਾਨੀ ਹੈ, ਉਹ ਪਰੇਸ਼ਾਨੀ ਦੱਸਣ ਵਾਸਤੇ ਮੈਨੂੰ ਭੋਲਾ ਜੀ ਨੇ ਬੁਲਾਇਆ। ਸੋ ਆਓ ਭੋਲਾ ਜੀ, ਸਾਰਿਆਂ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਭੋਲਾ ਸਿੰਘ, ਸਮਾਜ ਸੇਵੀ ਹਾਂ ਵੀਰੋ। ਇਹ ਸਾਰੇ ਜਿਹੜੇ ਡਰਾਈਵਰ ਵੀਰ ਨੇ ਜੀ, ਇਹ ਸਵੇਰੇ 3 ਵਜੇ ਤੋਂ ਖੜੇ ਨੇ ਜੀ। ਸਵੇਰੇ 3 ਵਜੇ ਨਵਾਂ ਸ਼ਹਿਰ ਰਾਹੋਂ ਰੋਡ ਨੂੰ ਜੁੜਦਾ ਰਾਹ ਜੀ। ਔਰ ਇਹ ਜੰਗਲ ਵਾਲਾ ਰਾਹ ਵਾ, ਹਲਕਾ ਸਾਹਨੇਵਾਲ ਚ ਪੈਂਦਾ ਵਾ, ਜਿਹਦਾ ਹਰ ਰੋਜ਼ ਇੱਕ ਗੱਡੀ 200 ਰੁਪਇਆ ਦੇ ਕੇ ਲੰਘਦੀ ਆ। ਆਪ ਬਣਾਉਂਦੇ ਆ, ਗਟਕਾ ਗੁਟਕਾ ਆਪ ਪਵਾਉਂਦੇ ਆ। ਔਰ ਦੂਜਾ ਨੰਬਰ, ਸਵੇਰ ਤੋਂ ਪ੍ਰਸ਼ਾਸਨ ਨੇ ਰੋਕਿਆ ਹੋਇਆ। ਕਦੇ ਪ੍ਰਸ਼ਾਸਨ ਕਹਿੰਦੇ ਸਾਨੂੰ ਵੱਡੇ ਅਫਸਰਾਂ ਨੇ ਕਿਹਾ, ਕਦੇ ਉਹ ਕਹਿੰਦੇ ਸਾਨੂੰ ਜਥੇਬੰਦੀਆਂ ਨੇ ਕਿਹਾ, ਕਦੇ ਉਹ ਕਹਿੰਦੇ ਸਾਨੂੰ ਫਲਾਨੇ ਆਰਡਰ ਆ ਗਏ ਟੂਲ ਵਾਲਿਆਂ ਦੇ, ਕਦੇ ਉਹ ਕਿਸੇ ਦਾ ਨਾਂ ਲੈਂਦੇ ਆ। ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਆਹ ਜਿਹੜਾ ਪਰਿਵਾਰ ਆ ਸਾਡਾ, ਭਾਈਚਾਰਾ ਵਾ, ਇਹਨਾਂ ਦਾ ਕਿਸੇ ਨੂੰ ਕੋਈ ਦੁੱਖ ਨਹੀਂ। ਇੱਕ ਇਨਸਾਨ ਦੇ ਕਹਿਣ ਤੇ ਆਪਾਂ ਇਹ ਰਾਹ ਬੰਦ ਕਰਾਤਾ। ਪਰਸੋਂ ਚੌਥੇ ਜਿਹੇ ਇੱਕ ਵੀਡੀਓ ਪਾਈ ਸੀ ਇੱਥੇ ਸੁਖਦੇਵ ਸਿੰਘ ਮੰਗਲੀ ਤੋਂ ਆ ਕੋਈ, ਉਹਨੇ ਕਿਹਾ ਸੀਗਾ ਵੀ ਰਾਹ ਬੰਦ ਕਰਾਉਣਾ। ਇਹ ਵਾਕਈ ਉਹਨਾਂ ਦੀ ਜਥੇਬੰਦੀ ਵੱਲੋਂ ਬੰਦ ਹੋਇਆ ਇਹ ਰਾਸਤਾ, ਇਹ ਉਹਨਾਂ ਦੀ ਜਥੇਬੰਦੀ ਵੱਲੋਂ ਬੰਦ ਹੋਇਆ ਵਾ। ਇਹ ਕਿਉਂ ਹੋਇਆ? ਜਾਂ ਤਾਂ ਉਹ ਕੁਝ ਭਾਲਦੇ ਹੋਣਗੇ, ਮੈਂ ਸਿੱਧਾ ਹੀ ਕਹਿਣਾ ਜੀ, ਕਿਉਂਕਿ ਮੇਰਾ ਖੁਦ ਭਾਈ ਡਰਾਈਵਰ ਆ, ਨਾਲ ਵਿੱਚ ਬੈਠਾ ਵਾ, ਭੁੱਖਾ ਬੈਠਾ ਸਵੇਰ ਦਾ, ਕਿਸੇ ਨੇ ਰੋਟੀ ਪਾਣੀ ਨਹੀਂ ਪੁੱਛਿਆ। ਮੁਲਾਜ਼ਮਾਂ ਨੂੰ ਜੇ ਅਸੀਂ ਕਹਿੰਦੇ ਜਾਣ ਦੇਵੋ, ਇਹਨਾਂ ਨੇ ਸਾਨੂੰ ਨੋ ਐਂਟਰੀ ਦਾ ਕਿਹਾ ਵੀ ਸਵੇਰੇ 8 ਤੋਂ ਲੈ ਕੇ ਰਾਤ ਦੇ, ਤੁਸੀਂ 8 ਵਜੇ ਤੋਂ ਸ਼ੁਰੂ ਕਰ ਲਓ, ਸਵੇਰ ਦੇ 8 ਵਜੇ ਤੱਕ ਤੁਸੀਂ ਗੱਡੀਆਂ ਲਿਜਾ ਸਕਦੇ ਆ। ਜਿਹੜਾ ਦਿਨ ਦਾ ਸਾਰਾ ਦਿਨ 8 ਤੋਂ 8, ਉਹ ਬੰਦ ਰਹਿਣਾ ਚਾਹੀਦਾ। ਚਲੋ ਠੀਕ ਆ, ਕਈ ਵੇਲੇ ਵਿੱਚ ਵਿਚਾਲੇ ਇਹ ਹੋ ਜਾਂਦਾ ਵੀ ਕੋਈ ਗੱਡੀ ਲੈ ਕੇ ਲੰਘ ਗਿਆ, ਕਿਉਂਕਿ ਆਹ ਪਿੰਡਾਂ ਦੀਆਂ ਗੱਡੀਆਂ ਨੇ, ਅੱਧੀਆਂ ਗੱਡੀਆਂ, ਅੱਧੀਆਂ ਟਰਾਂਸਪੋਰਟ ਦੀਆਂ ਨੇ। ਜਿਹੜੇ ਟਰਾਂਸਪੋਰਟ ਮਾਲਕ ਆ ਨਾ, ਉਹਨਾਂ ਨੂੰ ਵੀ ਮੈਂ ਕਹਿਣਾ ਚਾਹੁੰਦਾ ਵੀ ਘਰੇ ਬੈਠ ਕੇ ਡਰਾਈਵਰਾਂ ਨੂੰ ਤੁਸੀਂ ਫੋਨ ਲਾ ਕੇ ਪੁੱਛਦੇ ਨਾ ਗੱਡੀ ਕਿੱਥੇ ਖੜੀ ਆ, ਕੀ ਕਰਦੇ ਆ। ਉਹਨਾਂ ਨੂੰ ਮੇਰੀ ਕੰਨ ਖੋਲ ਕੇ ਕਹਿਣਾ ਵੀ ਗੱਲ ਸੁਣ ਲਓ, ਆਹ ਖੜੀਆਂ ਤੁਹਾਡੀਆਂ ਮਾਵਾਂ ਇੱਥੇ। ਜੇ ਡਰਾਈਵਰ ਆਪਣੇ ਆਪਣੇ ਘਰਾਂ ਨੂੰ ਚੱਲ ਗਏ ਨਾ, ਆ ਕੇ ਲੈ ਜਿਓ।
ਬਿਲਕੁਲ
ਆ ਕੇ ਲੈ ਜਿਓ।
ਬਿਲਕੁਲ ਸਹੀ ਗੱਲ ਹੈ ਜੀ, ਇਹ ਸਹੀ ਗੱਲ ਹੈ ਜੀ ਇਹ।
ਔਰ ਅੱਜ ਜੇ ਅਸੀਂ ਬੋਲਦੇ ਆ, ਸਾਡੇ ਤੇ ਕੋਈ ਕਾਰਵਾਈ ਹੁੰਦੀ ਆ, ਉਹਦੇ ਜ਼ਿੰਮੇਵਾਰ ਇਹ ਜਿਹੜੇ ਜਥੇਬੰਦੀਆਂ ਵਾਲੇ ਆ ਜਾਂ ਹੋਰ ਜਿਨ੍ਹਾਂ ਨੇ ਬੰਦ ਕਰਾਈ ਆ ਉਹ ਆ।
ਇੱਕ ਮਿੰਟ ਜੀ।
ਇਹ ਪ੍ਰਸ਼ਾਸਨ ਤਾਂ ਕਹਿੰਦਾ ਅਸੀਂ ਡਿਊਟੀ ਕਰਦੇ ਆ, ਅਸੀਂ ਇਹਨਾਂ ਨੂੰ ਮਾੜਾ ਕਹਿ ਹੀ ਨਹੀਂ ਸਕਦੇ।
ਜੀ, ਤੁਹਾਨੂੰ ਉਹ ਸ਼ੱਕ ਆ ਕੋਈ, ਤੁਹਾਨੂੰ ਪੱਕੇ ਤੌਰ ਤੇ ਪਤਾ?
ਸ਼ੱਕ ਆ ਜੀ, ਬਿਲਕੁਲ ਸ਼ੱਕ ਆ ਜੀ, ਕਿਉਂਕਿ ਉਹਨਾਂ ਨੇ ਕਈ ਵਾਰ ਵੀਡੀਓ ਬਣਾਈ ਆ ਕਿ ਅਸੀਂ ਇਧਰੋਂ ਜੀ ਬੰਦ ਕਰਾਣਾ। ਮੈਨੂੰ ਦੱਸੋ, ਇਹ ਟੈਕਸ ਪੇ ਨਹੀਂ ਕਰਦੀਆਂ ਗੱਡੀਆਂ? ਜੇ ਮੈਨਿੰਗ ਆ, ਗੱਡੀ ਦੇ ਉੱਤੇ ਪਰਚਾ ਕਿਉਂ ਹੁੰਦਾ, ਮਾਲਕ ਤੇ ਕਿਉਂ ਨਹੀਂ ਹੁੰਦਾ ਜਿਹੜਾ ਮੈਨਿੰਗ ਵੇਚਦਾ ਵਾ?
ਜੀ।
ਜਿਹੜਾ ਖੱਡ ਚਲਾਉਂਦਾ ਉਹਦੇ ਤੇ ਕਿਉਂ ਨਹੀਂ ਹੋ ਰਿਹਾ? ਗੱਡੀ ਵਾਲੇ ਤੇ ਹੀ ਕਿਉਂ ਹੋ ਰਿਹਾ ਵਾ?
ਠੀਕ ਹੈ ਜੀ।
ਗੱਡੀ ਵਾਲਾ 15,000 ਰੁਪਇਆ ਭਰਾਈ ਵਿਦ 2-200 ਰੁਪਇਆ ਹਰ ਪਿੰਡੋਂ ਲੰਘਣ ਦਾ ਪੈਸਾ ਦੇਣ ਤੋਂ ਬਾਅਦ ਫੇਰ ਇੱਥੇ ਪਹੁੰਚਦਾ ਲੁਧਿਆਣੇ 'ਚ। ਗੱਡੀ ਆਪੇ ਮਹਿੰਗੀ ਹੋਣੀ ਆ।
ਜੀ।
ਭਗਵੰਤ ਮਾਨ ਸਰਕਾਰ ਕਹਿੰਦੀ ਆ 5 ਰੁਪਏ ਫੁੱਟ ਆ, 5 ਰੁਪਏ ਕਿੱਥੇ ਆ ਮੈਨੂੰ ਦੱਸ ਦਿਓ। ਅਸੀਂ ਉਹਨਾਂ ਦੇ ਵੀ ਜਿਹੜੇ ਨਦੇ ਜਿਹੜਾ ਵੀ ਉਹਨਾਂ ਨੇ ਆਰਡਰ ਕੀਤਾ ਹੋਇਆ ਕਿ ਜਿਹਦਾ ਖੇਤ ਉਹਦੀ ਰੇਤ, ਉਹ ਤੇ ਕੋਈ ਚੜਿਆ ਕੋਈ ਬੋਲ?
ਕੁਛ ਨਹੀਂ
ਖੁਦ ਪੁਲਿਸ ਜਾ ਕੇ ਆਪ ਫੜਦੀ ਆ, ਕਿਉਂ ਉਹਨਾਂ ਨੂੰ ਚਾਹੀਦਾ ਵਿੱਚੋਂ ਹਿੱਸਾ।
ਜੀ।
ਅੱਜ ਆ ਮੁੰਡੇ ਪਰੇਸ਼ਾਨ ਹੋ ਰਹੇ ਆ ਸਵੇਰ ਤੋਂ 3 ਵਜੇ। ਦੱਸੋ ਕਿ ਇਹਨੇ ਪ੍ਰਸ਼ਾਦਾ ਪਾਣੀ ਛਕਿਆ?
ਭਾਜੀ, ਕੁਛ ਨਹੀਂ, ਕੋਈ ਰੋਟੀ ਨਾ ਕੋਈ ਪਾਣੀ ਨਾ ਕੁਛ ਨਹੀਂ ਭਾਜੀ।
ਕਿਸੇ ਨੇ ਤੁਹਾਨੂੰ ਸਾਰ ਲਈ? ਕਿਸੇ ਮੁਲਾਜ਼ਮ ਨੇ ਆ ਕੇ ਇਹ ਨਹੀਂ ਪੁੱਛਿਆ ਵੀ ਵੀਰੋ ਤੁਸੀਂ ਜੇ ਪ੍ਰਸ਼ਾਦਾ ਛਕਣਾ ਅਸੀਂ ਖੁਦ ਕਰ ਦਿੰਦੇ ਆ।
ਜੀ।
ਨਹੀਂ, ਸਾਨੂੰ ਦੱਸੋ ਸਾਡਾ ਕੀ ਕਸੂਰ ਆ?
ਉਹ ਵੀ ਸ਼ਾਮ ਨੂੰ ਆ ਕੇ ਕਿਹਾ, ਕਹਿੰਦੇ ਵੀ ਕੋਈ ਗੱਲ ਨਹੀਂ ਜੇ ਰੋਟੀ ਪਾਣੀ ਖਾਣੀ ਤਾਂ ਜਾ।
ਹਰੇਕ ਸੁਮਿਤ ਸੂਦ ਜੀ ਨਾਲ ਵੀ ਮੇਰੀ ਗੱਲ ਹੋ ਗਈ ਆ, ਸੁਮਿਤ ਸੂਦ ਜੀ ਨਾਲ ਵੀ ਗੱਲ ਹੋਈ ਆ, ਉਹ ਵੀ ਕਹਿੰਦੇ ਆ ਠੀਕ ਆ ਜੀ, ਤੁਸੀਂ ਐ ਨੂੰ ਕੱਢ ਦਿਓ, ਦੋ ਦੋ ਕਰਕੇ ਕੱਢ ਦਿਓ, ਰਾਤ ਨੂੰ ਕੱਢ ਦਿਓ।
ਠੀਕ ਹੈ।
ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਇੱਕ ਵਾਰੀ ਤੁਸੀਂ ਵਾਰਨਿੰਗ ਦਿਓ ਸਾਨੂੰ ਕਿ ਹਾਂ ਇਹ ਜਿਹੜਾ ਰਾਹ ਵਾ ਇਸ ਕਾਰਨ ਬੰਦ ਕੀਤਾ। ਅਸੀਂ ਵੀ ਦੇਖੀ ਯਾਰ ਕਾਰਨ ਕੀ ਆ।
ਜੀ।
ਜੇ ਟੂਲ ਦਾ ਕਾਰਨ ਆ, ਅਸੀਂ ਟੂਲ ਵੱਲ ਨੂੰ ਆਈਏ ਫਿਰ। ਜੇ ਨੋ ਐਂਟਰੀ ਦਾ ਕਾਰਨ ਆ, ਫਿਰ ਨੋ ਐਂਟਰੀ ਦੱਸਣ। ਜੇ ਕਿਸੇ ਨੂੰ ਉਦਾਂ ਪ੍ਰੋਬਲਮ ਆ, ਜਿਹੜੇ ਪ੍ਰਧਾਨਾਂ ਨੂੰ ਕੋਈ ਪੁੱਛਦਾ ਹੀ ਨਹੀਂ ਹੈਗਾ, ਉਹ ਆਪਣੇ ਮਤਲਬ ਲਈ ਹਰੇਕ ਦਾ ਰਾਹ ਬੰਦ ਕਰਾ ਦਿੰਦੇ ਆ। ਐਦਾਂ ਥੋੜੀ ਗੱਡੀ ਚੱਲਣੀ ਆ ਇਹ।
ਜਿੱਥੋਂ ਤੱਕ ਤੁਸੀਂ ਰੋਕਣ ਦੀ ਗੱਲ ਕਰਦੇ ਆ, ਇਕੱਲੇ ਪ੍ਰਧਾਨਾਂ ਦੇ ਫਾਇਦੇ ਦੀ ਗੱਲ ਨਹੀਂ ਜਾਂ ਇਕੱਲੇ ਉਹਨਾਂ ਦਾ ਨੁਕਸਾਨ ਨਹੀਂ ਹੈ। ਇਹ ਨੁਕਸਾਨ ਜਿਹੜਾ ਹੈਗਾ ਜੀ ਸਾਡੇ ਇਸ ਏਰੀਏ ਦੇ ਹਰ ਇੱਕ ਉਸ ਪੀੜਤ ਦਾ ਜਿਹੜਾ ਇਸ ਰੋਡ ਤੋਂ ਲੰਘਦਾ। ਭੋਲਾ ਜੀ, ਮੇਰੀ ਗੱਲ ਤੁਸੀਂ ਪਹਿਲਾਂ ਸੁਣਿਓ, ਉਸ ਤੋਂ ਬਾਅਦ ਜਵਾਬ ਦਿਓ। ਪਹਿਲਾਂ ਤੁਸੀਂ ਇਹ ਗੱਲ ਕਹੀ ਆ ਵੀ 200 ਰੁਪਏ ਅਸੀਂ ਇੱਥੋਂ ਦੇ ਕੇ ਲੰਘਦੇ, ਉਹ 200 ਰੁਪਏ ਤੁਹਾਡੇ ਕੋਲੋਂ ਕੌਣ ਲੈ ਰਿਹਾ, ਉਹਦਾ ਨਾਂ ਕੀ ਹੈ?
ਇੱਥੇ ਜਿਹੜੇ ਬੰਦੇ ਆ ਲੈ ਰਹੇ, ਪਤਾ ਸਾਰਿਆਂ ਨੂੰ, ਕਿਹਨੂੰ ਨਹੀਂ ਪਤਾ?
ਇਹਨਾਂ ਰਾਹ
ਬਾਬੂ ਜੀ, ਆਹ ਰਾਹ ਦੇ ਉੱਤੇ ਗਟਕਾ ਪੈਂਦਾ, 200 ਰੁਪਏ ਦੇ ਹਿਸਾਬ ਨਾਲ ਪੈਂਦਾ, 200 ਗੱਡੀ ਨਿਕਲਦੀ, 40,000 ਬਣ ਗਿਆ ਰਾਤ ਦਾ। ਔਰ ਜਿਹੜੀ ਤੁਸੀਂ ਇਹ ਗੱਲ ਕਰਦੇ ਆ ਵੀ ਪ੍ਰੋਬਲਮ ਆ, ਠੀਕ ਆ, ਲੋਕਾਂ ਨੂੰ ਪ੍ਰੋਬਲਮ ਟਿੱਪਰ ਤੋਂ ਆ ਗਈ, ਠੀਕ ਆ, ਟਿੱਪਰ ਵਾਲੇ ਕੀ ਕਰਨ ਹੁਣ, ਰੇਹੜੀਆਂ ਫੜੀਆਂ ਲਾਣ? 80-90 ਹਜ਼ਾਰ ਦੀ ਕਿਸ਼ਤ ਆ, ਟੈਕਸ ਆ, ਦੱਸੋ ਕਿੱਥੋਂ ਪੂਰੇ ਕਰਨੇ ਆ?
ਤੁਸੀਂ ਆਪਣਾ ਹਾਂਜੀ,
ਓਵਰਲੋਡ ਬੰਦ ਕਰਾਣਾ ਨਾ, ਮੇਰੀ ਗੱਲ ਸੁਣੋ, ਓਵਰਲੋਡ ਬੰਦ ਕਰਾਣਾ, ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ, ਬਿਲਕੁਲ ਬੰਦ ਕਰ ਦੇਣ, ਕੋਈ ਇਤਰਾਜ਼ ਨਹੀਂ।
ਮੈਂ ਇਹ ਗੱਲ ਕਹਿ ਰਿਹਾ ਸੀਗਾ, ਜਿਵੇਂ ਤੁਸੀਂ 200 ਰੁਪਏ ਦਿੰਦੇ ਆ, ਇੱਕ ਰਾਤ ਦੇ ਕਿੰਨੇ 40,000 ਬਣਦਾ ਤੇ ਮਹੀਨੇ ਦੇ ਕਿੰਨੇ ਹੋ ਗਏ?
ਛੱਡੋ ਉਹਨਾਂ ਨੂੰ ਮਹੀਨੇ, ਮੈਂ ਹਿਸਾਬ ਲਾਉਣਾ ਰਿਹਾ।
ਨਹੀਂ, ਤੁਸੀਂ ਗੱਲ ਕਹੀ ਆ, ਫਿਰ ਤੁਸੀਂ ਗੱਲ ਕਹੀ ਆ ਵੀ ਰੋਡ ਪੱਧਰ ਕਰਦੇ ਸਾਨੂੰ ਦੇਣੇ ਪੈਂਦੇ ਆ।
ਦੇ ਦੇ ਪੈਂਦੇ ਆ।
ਇਹ ਕੰਮ ਤੁਹਾਡਾ ਵੀ ਨਹੀਂ ਹੈਗਾ ਨਾ ਸਾਡਾ।
ਨਹੀਂ, ਐਮਐਲਏ ਬਣਾਵੇ ਜਿਹੜਾ ਹਲਕੇ ਦਾ ਐਮਐਲਏ
ਰੋਡ ਪੱਧਰ ਕਰਨਾ ਸਰਕਾਰ ਦਾ ਕੰਮ ਹੈ। ਮੈਂ ਉਹੀ ਜਿਸ ਵੇਲੇ ਜਥੇਬੰਦੀਆਂ ਧਰਨਾ ਲਾਉਂਦੀਆਂ ਹੁੰਦੀਆਂ ਵੀ ਇਹ ਰੋਡ ਬਣਨੇ ਚਾਹੀਦੇ ਆ, ਅਸੀਂ ਰੋਡ
ਭਾਜੀ, ਇੱਕ ਗੱਲ ਦੱਸਾਂ, ਜਥੇਬੰਦੀਆਂ ਦਾ ਬਦਨਾਮ ਆ।
ਮੇਰੀ ਗੱਲ ਤਾਂ ਸੁਣ ਲਓ। ਸਵੇਰੇ ਤੜਕੇ ਸਕੂਲ ਦੇ ਬੱਚੇ ਲੰਘਦੇ ਆ, ਉਹਨਾਂ ਦੀਆਂ ਵੈਨਾਂ ਵੀ ਲੰਘਦੀਆਂ, ਬੱਚੇ ਸਕੂਲ ਨੂੰ ਸਾਈਕਲਾਂ ਪਰ ਵੀ ਜਾਂਦੇ ਆ, ਮੋਟਰਸਾਈਕਲ ਤੇ ਵੀ ਜਾਂਦੇ ਆ।
ਠੀਕ ਆ।
ਉਹ ਕਿੰਨੇ ਕੁ ਪਰੇਸ਼ਾਨ ਹੁੰਦੇ ਤੁਹਾਨੂੰ ਨਹੀਂ ਪਤਾ।
ਚਲੋ।
ਪਿੱਛੇ ਜਿਹੇ ਮੈਨੂੰ ਬਾਈ ਦੇ ਕਿਸੇ ਦੀ ਕਾਲ ਆਈ, ਟਿੱਪਰ ਲੱਗ ਰਿਹਾ, ਉੱਪਰ ਬੱਟੇ ਬੁੱਟੇ ਲੱਦੇ ਹੋਣੇ ਕੁਛ ਵੀ। ਭਾਜੀ ਸੁਣ ਲਓ, ਗੱਲ ਪੂਰੀ ਹੋ ਲੈਣ ਦਿਓ, ਕੋਈ ਗੱਲ ਨਹੀਂ। ਉਹ ਕਹਿੰਦੇ ਵੀ ਉੱਪਰ ਦਰਖਤ ਦੇ ਨਾਲ ਜਦੋਂ ਖਹਿਆ ਟਿੱਪਰ, ਉੱਪਰੋਂ ਬੱਟਾ ਨਿਕਲਿਆ, ਕਿਸੇ ਬੱਚੇ ਦੇ ਸਿਰ ਤੇ ਲੱਗ ਕੇ ਉਹਦਾ ਸਿਰ ਫਟ ਗਿਆ। ਇਹ ਜਿਹੜਾ ਰੋਡ ਆ, ਰੋਡ ਤੋਂ ਅਸੀਂ ਸਾਰੇ ਦੁਖੀ ਆ, ਬਸਤੀ ਜੋਧੇਵਾਲ ਤੋਂ ਲੈ ਕੇ ਗੜ੍ਹੀਆਂ ਤੋਗੜਾਂ ਤੱਕ। ਸੋ ਇਸ ਰੋਡ ਤੋਂ ਕੱਲੇ ਟਿੱਪਰ ਨਹੀਂ ਲੰਘਦੇ, ਹੋਰ ਵੀ ਜਿਹੜੇ ਬਹੁਤ ਲੋਕੀ ਪਰੇਸ਼ਾਨ ਆ, ਜਿਨ੍ਹਾਂ ਦਾ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋਇਆ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿ ਦਿੰਦਾ, Desh Duniya ਚੈਨਲ ਆ, ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਇੱਕ ਮਹੀਨਾ ਬੰਦ ਕਰ ਲਓ, ਫੇਰ ਦੇਖ ਲੈਨੇ ਕਿੰਨੇ ਕੁ ਸੁਖੀ ਆ।
ਭਾਜੀ, ਰੋਡ ਸਾਡਾ ਤਾਂ ਬਣੂਗਾ ਜੇ ਇੱਥੇ ਪਬਲਿਕ ਬੈਠੀ ਹੈ ਨਾ।
ਤੁਹਾਡਾ ਰੋਡ ਬਣ ਜੂ। ਕਿੱਥੇ ਬਹਿੰਦੀ ਪਬਲਿਕ?
ਦੇਖੋ ਜੀ।
ਆਹ ਪਬਲਿਕ, ਇਹਨਾਂ ਨੂੰ ਇਨਸਾਨ ਨਹੀਂ ਸਮਝਦੇ ਤੁਸੀਂ? ਕਈ ਲੋਕਾਂ ਨੇ ਕਮੈਂਟ ਕਰਨਾ ਵਾ ਕਿ ਹਾਂ, ਟਿੱਪਰਾਂ ਵਾਲੇ ਦੀ ਵਕਾਲਤ ਕਰਦੇ ਆ। ਦੱਸੋ, ਇਹਨਾਂ ਦੇ ਬੱਚੇ ਨਹੀਂ ਹੈਗੇ?
ਜੀ, ਜਦੋਂ ਰੋਡ ਬਣਾਉਣ ਵਾਸਤੇ ਧਰਨਾ ਲੱਗਦਾ ਹੁੰਦਾ,
ਭਾਜੀ, ਧਰਨਾ ਕਾਹਦਾ? ਟੋਕਰੇ ਰੱਖ ਰੱਖ ਕੇ ਤਾਂ ਪੈਸੇ ਲਈ ਜਾਂਦੇ ਰਹੇ ਸਾਰੇ। ਮੰਗਲੀ
ਤੁਸੀਂ ਉਹਦੇ ਨਾਲ ਬੈਠਿਆ ਕਰੋ। ਮੇਰਾ ਕਹਿਣ ਦਾ ਮਤਲਬ ਹੈ, ਇੱਕ ਵਾਰੀ ਤੁਸੀਂ ਵੀ ਉਸ ਵੇਲੇ ਨਾਲ ਬੈਠਿਆ ਕਰੋ, ਕਿਉਂਕਿ ਦੇਖੋ
ਅਸੀਂ ਖਾਲੀ ਪੈਸੇ ਲੈਣ ਲਈ?
ਪੈਸੇ ਲੈਣ ਲਈ ਨਹੀਂ ਭਾਜੀ, ਰੋਡ ਬਣਾਉਣ ਵਾਸਤੇ।
ਤੁਸੀਂ ਮਹੀਨਾ ਬੰਦ ਕਰਾ ਦਿਓ, ਦੇਖ ਲੈਂਦੇ ਮਹੀਨੇ ਤੁਹਾਡਾ ਇਹ ਰੋਡ ਬਣਦਾ।
ਜਿੱਥੇ ਜਦ ਕੋਈ ਵੀ ਤੇ ਹੈਪਨ ਕੋਈ ਹੋ ਜਾਂਦਾ, ਕੋਈ ਬੰਦਾ ਨਹੀਂ ਕਹਿੰਦਾ ਵੀ ਆਪਾਂ ਪੱਥਰ ਸਿੱਟ ਕੇ ਆਪਾਂ ਦੂਆ ਕਰ ਲੈਂਦੇ ਹਾਂ, ਠੀਕ ਹੈ?
ਪਤਾ ਕੀ ਹੈ?
ਇਹ ਨਹੀਂ ਚਾਹੁੰਦਾ ਵੀ ਕੋਈ ਉੱਪਰੋਂ ਪੱਥਰ ਡਿੱਗੇ, ਡਰਾਈਵਰ ਦੀ ਅੱਖ ਹਰੇਕ ਟਾਈਮ ਚਾਰੇ ਪਾਸੇ ਹੈ।
ਪਤਾ ਕੀ ਆ, ਹਾਂ।
ਇੱਥੇ ਧਰਨਾ ਲੱਗਿਆ ਸੀ ਆਹ ਤਿੰਨ ਪਿੰਡਾਂ, ਵੀਰੇ ਇੱਕ ਮਿੰਟ, ਆਹ ਤਿੰਨ ਪਿੰਡਾਂ ਨੇ ਲਾਇਆ ਸੀ, 2 ਮਹੀਨੇ ਪਹਿਲਾਂ ਲਾਇਆ ਸੀ ਧਰਨਾ। ਬਣ ਗਿਆ ਰੋਡ ਤੁਹਾਡਾ? ਪਹਿਲਾਂ ਦੱਸ, ਬਣ ਗਿਆ?
ਕੁਛ ਬਣ ਗਿਆ।
ਆਹ ਵੀਰ ਮੀਡੀਆ ਤੋਂ ਆ, ਇਹਨਾਂ ਨੇ ਕਵਰ ਕੀਤੀ ਆ। ਖੜ ਜਾ ਭਾਜੀ। 3 ਮਹੀਨੇ ਪਹਿਲਾਂ ਉਹ ਧਰਨਾ ਲੱਗਿਆ, ਜੇ 3 ਮਹੀਨੇ ਤੁਹਾਡਾ ਇਹ ਬਣ ਗਿਆ ਰੋਡ, ਜੋ ਕਹਿਣਾ ਉਹ ਦੇਣਾ। ਦੂਜਾ ਨੰਬਰ, 2 ਮਹੀਨੇ ਪਹਿਲਾਂ ਫੇਰ ਧਰਨਾ ਲੱਗਿਆ, 15 ਦਿਨ ਪਹਿਲਾਂ ਫੇਰ ਧਰਨਾ ਲੱਗਿਆ। ਹਜੇ ਆ ਪਿਛਲੀ 26, ਪਤਾ ਨਹੀਂ ਕਿੰਨੀ ਤਰੀਕ ਲੰਘੀ ਆ, ਕਿਸਾਨ ਜਥੇਬੰਦੀਆਂ ਨਾਲ ਅਸੀਂ ਵੀ ਗਏ ਆ ਕਿ ਭਈ ਇਹ ਭਜਾ ਦਿਓ ਜੀ। ਠੀਕ ਆ ਜੀ, ਭਜਾ ਦਿਓ, ਰੇਹੜੀਆਂ ਦਾ ਤੰਗ ਹੁੰਦੇ ਆ। ਰੇਹੜੀਆਂ ਅੱਜ ਵੀ ਲੱਗੀਆਂ, ਹਟ ਗਈਆਂ ਰੇਹੜੀਆਂ? ਦੱਸੋ, ਹਟ ਗਈਆਂ ਰੇਹੜੀਆਂ?
ਪਹਿਲਾਂ ਨਾਲੋਂ ਕੁਛ ਘੱਟ ਹੈ।
ਕੀ ਘੱਟ ਆ ਫਿਰ? ਲੱਗੀਆਂ ਤਾਂ ਉੱਥੇ ਹੀ ਆ।
ਲੱਗੀਆਂ।
ਜਾਂ ਤਾਂ ਜੁਰਤ ਰੱਖੋ ਵੀ ਰੇਹੜੀ ਚੁਕਾਤੀ ਅਸੀਂ, ਜੁਰਤ ਰੱਖੋ ਨਾ ਯਾਰ। ਉਹ ਗਰੀਬ ਨਹੀਂ ਹੈਗੇ, ਇਹ ਗਰੀਬ ਨਹੀਂ ਹੈਗੇ। ਵੱਖਰੀ ਗੱਲ ਇਹ ਆ ਵੀ ਪ੍ਰਸ਼ਾਸਨ ਨੂੰ ਚਾਹੀਦਾ ਹੁਣ ਲੰਘਾਉਣੀਆਂ ਚਾਹੀਦੀਆਂ ਗੱਡੀਆਂ। ਜੇ ਬੰਦ ਕਰਾਉਣਾ, ਪਿੱਛੋਂ ਨਵਾਂ ਸ਼ਹਿਰ ਰਾਹੋਂ ਰੋਡ ਤੋਂ ਬੰਦ ਕਰਨਾ, ਨੋ ਐਂਟਰੀ ਦਾ ਟਾਈਮ ਟੇਬਲ ਦੇਣ। ਜਿਹੜੇ ਬੰਦੇ ਐਦਾਂ ਦੇ ਗੱਲਾਂ ਕਰਦੇ ਆ ਨਾ ਉੱਠ ਕੇ ਕਿ ਬੰਦ ਕਰ ਦਿਓ ਜੀ, ਵੀਡੀਓ ਪਾ ਕੇ, ਆਹ ਦੇਖੋ ਜੀ, ਮੈਂ ਆਹ ਅੱਜ ਕਰਤਾ, ਅਸੀਂ ਬੰਦ ਕਰਾਵਾਂਗੇ। ਕਿ ਵੀਰ ਜੀ, ਹੱਥ ਜੋੜ ਕੇ ਬੇਨਤੀ ਆ, ਬੱਚੇ ਸਾਡੇ ਆ, ਪਾਲ ਲੈਣ ਦਿਓ। ਤੁਹਾਡੇ ਬੱਚੇ ਬਾਹਰ ਕੈਨੇਡਾ ਸੈੱਟ ਆ, ਸਾਨੂੰ ਪਤਾ ਲੱਗ ਗਿਆ।
ਜੀ, ਜੀ।
ਤੁਹਾਡੇ ਅਮਰੀਕਾ 'ਚ ਜਿਹੜੇ ਪ੍ਰਧਾਨ ਬਣੇ, ਇਹਨਾਂ ਦੇ ਅਮਰੀਕਾ 'ਚ ਜਵਾਕ ਨੇ। ਅਮਰੀਕਾ 'ਚ ਜਦੋਂ ਪਹਿਲਾਂ ਕਿਸਾਨ ਜਥੇਬੰਦੀਆਂ ਦੇ ਲੱਗੇ ਸੀ, 32, 33 ਜਥੇਬੰਦੀਆਂ ਸੀ, ਹੁਣ ਤਾਂ 40, 50 ਹੋ ਗਈਆਂ। ਜਦੋਂ ਇਹ ਹਰਾ ਜਿਹਾ ਝੰਡਾ ਲੈ ਕੇ ਖੜ ਜਾਂਦੇ ਆ, ਜਦੀ ਕੋਈ ਨਾ ਕੋਈ ਆ ਜਾਂਦਾ, ਯਾਰ ਮੇਰਾ ਕੰਮ ਰੁਕਦਾ, ਇਹਨਾਂ ਨੂੰ 10, 20 ਹਜ਼ਾਰ, 50 ਹਜ਼ਾਰ ਦਿਓ ਤਾਂ ਬਹਿ ਜਾਓ। ਮੈਂ ਮੂੰਹ ਤੇ ਕਹਿਣਾ ਹੁਣ, ਭਾਵੇਂ ਮੇਰੇ ਨਾਲ ਕੋਈ ਨਾਰਾਜ਼ ਰਵੇ, ਸਵੇਰ ਦੀਆਂ ਮਿੰਨਤਾਂ ਕਰ ਲਈਆਂ ਅੱਜ ਮੈਂ ਵੀ ਸਾਨੂੰ ਇੱਥੋਂ ਲੰਘ ਜਾਣ ਦਿਓ, ਲੰਘ ਜਾਣ ਦਿਓ।
ਕੀ ਲੋੜ ਹੈ ਇਦਾਂ ਦੇ ਕੰਮ ਕਰਨ ਦੀ? ਜੇ ਤੁਹਾਡੇ ਇਹ ਰਾਹ ਇਹਨਾਂ ਦੇ ਕਰਕੇ ਬੰਦ ਹੁੰਦੇ ਆ, ਓਵਰਲੋਡ ਬੰਦ ਕਰਾਓ। ਜੁਰਤ ਰੱਖੋ ਵੀ ਬੰਦ ਕਰਾਣਾ ਓਵਰਲੋਡ। ਮਜਾਲ ਆ ਕੋਈ ਗੱਡੀ ਵਾਲਾ ਓਵਰਲੋਡ ਪਾ ਜਵੇ, ਮੂੰਹ ਤੇ ਥੁੱਕ ਦਿਓ।
ਜਿਸ ਨੂੰ ਪਤਾ ਲੱਗਿਆ ਵੀ ਇਹ ਜਿਹੜਾ ਰੋਡ ਹੈ ਵੀ ਆਪਣੇ ਟਿੱਪਰਾਂ ਵਾਸਤੇ ਲੀਗਲ ਨਹੀਂ ਹੈਗਾ, ਇਹਦੇ ਬਾਰੇ ਤੁਸੀਂ ਕਹੋਗੇ ਵਿੱਚ?
ਰੋਡ ਦਾ ਕੋਈ ਵੀ ਨਹੀਂ ਲੀਗਲ ਹੈਗਾ। ਕੋਈ ਵੀ ਨਹੀਂ ਲੀਗਲ ਹੈਗਾ ਭਾਜੀ। ਹਾਈਵੇ ਰੋਡ ਵੀ ਨਹੀਂ ਲੀਗਲ ਹੈਗਾ। 12 ਫੁੱਟੀਆਂ ਸੜਕਾਂ ਨੇ। ਪਿੱਛੇ ਜੇ ਗੌਂਸਗੜ੍ਹ ਪਿੰਡ 'ਚ ਧਰਨਾ ਲੱਗਿਆ ਸੀ 2-3 ਮਹੀਨੇ, ਉਹਦੀ ਲੜਾਈ ਵੀ ਹੁੰਦੀ ਰਹੀ। ਅੱਜ ਸਾਨੂੰ ਲੋਕ ਗਲਤ ਕਹਿਣਗੇ। ਮੈਨੂੰ ਇਹ ਦੱਸੋ, ਘਰੇ ਇੱਟ ਨਹੀਂ ਜਾਂਦੀ ਆਪਣੇ? ਉਹ ਓਵਰਲੋਡ ਨਹੀਂ? ਇਹ ਗੱਲ ਕਿਉਂ ਕਹਿੰਦੇ ਹੋ ਤੁਸੀਂ?
ਜ਼ਿਮੀਂਦਾਰਾਂ ਨਾਲ ਤੂੜੀ ਐ ਤੁਹਾਡੇ।
ਤੂੜੀ ਓਵਰਲੋਡ ਨਹੀਂ? ਪੱਠੇ 40, 50, 100, 120 ਬਣ ਜਾਂਦੇ, ਓਵਰਲੋਡ ਨਹੀਂ? ਓਵਰਲੋਡ ਤਾਂ ਸਾਰੇ ਹੀ ਚੱਲਦੇ ਆ ਆਪਾਂ।
ਜੀ ਜੀ।
ਕਾਨੂੰਨ ਦੇ ਦਾਇਰੇ ਸਾਰੇ ਰਵੋ ਜੇ ਰਹਿਣਾ, ਜੇ ਤੁਹਾਡੇ 'ਚ ਜੁਰਤ ਆ। ਇਹ ਥੋੜੀ ਵੀ ਗੱਡੀ ਰੋਕ ਦੋ, ਵੱਡੀ ਗੱਡੀ ਦੇਖੀ 50 ਲੱਖ ਦੀ, ਵੀ ਦੱਬ ਲਓ ਇਹਨਾਂ ਨੂੰ ਬਸ।
ਭਾਜੀ, ਅੱਜ ਤੋਂ 15 ਦਿਨ ਪਹਿਲਾਂ ਮੀਂਹ ਪਿਆ।
ਜੀ, ਪਿਆ।
ਐਡੇ ਐਡੇ ਟੋਏ ਸੀ। ਕੋਈ ਜਥੇਬੰਦੀ ਨੇ ਆ ਕੇ ਤੇ ਮਿੱਟੀ ਪਾਈ? ਟਿੱਪਰ ਵਾਲਿਆਂ ਨੇ ਪਾਈ। 200-200 ਕਰਕੇ ਪੱਥਰ ਪਾਇਆ, ਕੁਝ ਵੀ ਪਾਇਆ। ਕੱਲੇ ਟਿੱਪਰ ਨਹੀਂ ਲੰਘ ਰਹੇ, ਜਥੇਦਾਰ ਵੀ ਲੰਘਦੇ ਆ ਤੇ ਕਾਰਾਂ ਲੈ ਲੈ ਕੇ। ਸਾਰੇ ਲੰਘਦੇ ਆ ਕਾਰਾਂ ਲੈ ਲੈ ਕੇ। ਇਸ ਤੋਂ ਪਰਚੀ ਲੈਂਦੇ ਆ ਸਾਰੇ, ਟਿੱਪਰ ਵਾਲੇ ਪਰਚੀ ਦਿੰਦੇ ਆ ਕਿ ਭਾਈ ਲੰਘਣ ਦਿਓ, ਰਾਹ ਸਾਫ਼ ਰਵੋ।
ਅਰੇ ਮੇਰਾ ਰਾਜਾ ਜੀ।
ਹਾਂਜੀ। ਠੀਕ ਹੈ ਜੀ। ਕੀ ਕਹਿਣਾ ਚਾਹੋਗੇ?
ਮੈਂ ਰਾਮ ਤੋਂ ਆ।
ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਹੋ ਜੀ?
ਮੰਗ ਇਹੀ ਰੱਖਦੇ ਆ, ਜਿਹੜੇ ਸਾਨੂੰ ਰੋਕ ਰਹੇ ਆ, ਸਵੇਰ ਦੇ ਵੀ ਪਰੇਸ਼ਾਨ ਹੋਏ ਪਏ ਆ, ਠੀਕ ਹੈ ਜੀ।
ਠੀਕ ਹੈ।
ਇੱਥੇ ਹੋਰ ਵੀ ਗੱਡੀਆਂ ਲੰਘਦੀਆਂ, ਸਾਡੇ ਟਿੱਪਰ ਰੋਕੇ ਇਹਨਾਂ ਨੇ, ਠੀਕ ਹੈ ਜੀ।
ਠੀਕ ਹੈ।
ਇਹਦਾ ਕੋਈ ਕਾਰਨ ਦੱਸੋ ਕੀ ਹੈ ਪਹਿਲਾਂ?
ਹਾਂਜੀ, ਹਾਂਜੀ।
2-200 ਰੁਪਏ ਰਸਤੇ ਦੇ ਕੇ ਆਂਦੇ ਆ।
ਜੀ, ਜੀ।
ਠੀਕ ਹੈ ਜੀ। ਇਹ ਦੱਸੋ ਵੀ ਰੁਕਾਇਆ ਕਿਹਨੇ ਭਾਜੀ?
ਉਹ ਬੰਦਾ ਦੱਸੋ ਜੀ।
ਅਸੀਂ ਦੇਖੋ, ਸਾਨੂੰ ਪਰੇਸ਼ਾਨੀ ਆ, ਜਿਹੜੀ ਅਸੀਂ ਟਿੱਪਰ ਛੱਡ ਕੇ ਅਸੀਂ ਮਾਲਕ ਸਾਡੇ ਕਿਤੇ ਬੈਠੇ ਆ ਜਾਂ ਕਿਤੇ ਵੀ ਆ, ਤੇ ਅਸੀਂ ਆਪਣੇ ਘਰਾਂ ਨੂੰ ਚੱਲੇ ਆ ਬਾਈ। ਇਹ ਦੱਸੋ ਕਾਰਨ ਕੀ ਆ?
11 ਵਜੇ ਨੋ ਐਂਟਰੀ ਖਤਮ ਹੋ ਗਈ ਆ।
ਟਿੱਪਰਾਂ ਵਾਲੇ ਸਾਰੇ ਪੈਸੇ ਭਰ ਰਹੇ ਆ ਅਸੀਂ, ਠੀਕ ਹੈ ਜੀ। ਕਦੇ ਇੱਥੇ ਰੋਕ ਲਿਆ, ਕਦੇ ਕਿਤੇ ਰੋਕ ਲਿਆ, ਇਹ ਮੁੱਠੀ 'ਚ ਪੈਸੇ ਲਈ ਜਾਂਦੇ ਆ। ਬਿਲਕੁਲ, ਬਿਲਕੁਲ।
ਠੀਕ ਹੈ ਨਾ ਜੀ? ਹੁਣ ਰਾਤ ਦੇ 11:15 ਹੋ ਗਏ ਜੀ। ਤੁਸੀਂ ਦੱਸੋ, ਰਾਤ ਦੇ 11:15 ਵਜੇ ਕਿੱਥੇ ਨੂੰ ਕਿਹੜੀ ਨੋ ਐਂਟਰੀ ਹੈ ਜੀ?
ਇਹ ਧਰਨਾ ਲੱਗੂਗਾ, ਰੋਡ ਸਾਰੇ ਬਲੌਕ ਕਰਾਂਗੇ ਅਸੀਂ।
ਤੇ ਬਾਕੀ ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਰੱਖਦੇ ਹੋ ਜੀ?
ਅਸੀਂ ਮੰਗ ਕਰਦੇ ਆ ਕਿ ਸਾਨੂੰ ਨਾ ਇਹ ਜ਼ਿਆਦਾ ਲੰਘਣ ਦਿੱਤਾ ਜਾਵੇ ਜਾਂ ਬਿਲਕੁਲ ਬੰਦ ਕਰ ਦੇਣ, ਕੋਈ ਚੱਕਰ ਨਹੀਂ।
ਅਸੀਂ ਭਾਜੀ ਫੁੱਲ ਪਰੇਸ਼ਾਨ ਆ, ਫੁੱਲ ਪਰੇਸ਼ਾਨ ਆ।
ਇਹ ਸੀ ਘੱਟੋ ਘੱਟ 70-80 ਟਿੱਪਰ ਖੜੇ ਆ ਜੀ। ਸੋ ਇਹ ਇਹਨਾਂ ਦੀ ਜਿਹੜੀ ਪ੍ਰੋਬਲਮ ਸੀਗੀ, ਉਹ ਤੁਹਾਨੂੰ ਦੱਸੀ ਹੈ ਵੀ ਮਤਲਬ ਵੀ ਇਹ ਸਾਡਾ ਜਿਹੜਾ ਰਸਤਾ ਖੋਲ੍ਹਿਆ ਜਾਵੇ। ਅਸੀਂ 3 ਵਜੇ ਤੋਂ ਲੈ ਕੇ ਭੁੱਖਣ ਭਾਣੇ ਬੈਠੇ ਆ ਜੀ। ਜਾਂ ਤਾਂ ਸਾਡੇ ਬਿਲਕੁਲ ਟਿੱਪਰ ਬੰਦ ਕੀਤੇ ਜਾਣ ਜਾਂ ਰਸਤਾ ਖੋਲ੍ਹਿਆ ਜਾਵੇ। ਬਾਕੀ ਜਿਹੜੀ ਗੱਲ ਹੈ ਜੀ, ਪ੍ਰਸ਼ਾਸਨ ਦਾ ਇੱਥੇ ਖੜਾ ਜੀ, ਪੁਲਿਸ ਮੁਲਾਜ਼ਮ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਆਪਾਂ ਜਿਹੜੇ ਟਿੱਪਰ ਡਰਾਈਵਰਾਂ ਦੀ ਗੱਲਬਾਤ ਸੁਣੀ ਹੈ ਕਿ 3 ਵਜੇ ਤੋਂ ਲੈ ਕੇ ਇਹ ਟਿੱਪਰ ਦਾ ਜਾਮ ਲੱਗਿਆ ਪਿਆ, ਮੱਤੇਵਾੜੇ ਪੁਲਿਸ ਚੌਕੀ ਤੋਂ ਲੈ ਕੇ ਪੁਲ ਤੱਕ ਇਹ ਲਾਈਨਾਂ ਲੱਗੀਆਂ ਪਈਆਂ ਜੀ। ਭੁੱਖਣ ਭਾਣੇ ਡਰਾਈਵਰ ਖੜੇ ਆ, ਇਹਨਾਂ ਨੇ ਆਪਣਾ ਦੁੱਖ ਦੱਸਿਆ, ਜਾਂ ਬਿਲਕੁਲ ਪੱਕੇ ਬੰਦ ਕਰ ਦਿਓ ਟਿੱਪਰ ਜਾਂ ਫਿਰ ਲੰਘਣ ਦਿਓ। ਕਿਹਨਾਂ ਵੱਲੋਂ ਟਿੱਪਰ ਰੋਕੇ ਗਏ ਆ? ਸਾਡੇ ਨਾਲ ਵੀਰ ਜੀ ਖੜੇ ਆ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੋ?
ਹਾਂਜੀ ਸਰ।
ਵਧੀਆ, ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ।
ਠੀਕ ਹੈ ਬਾਈ ਜੀ।
ਕੀ ਕਹੋਗੇ?
ਬਾਈ ਜੀ, ਸਾਨੂੰ ਹੁਕਮ ਆਇਆ ਵੀ ਰੋਕ ਦਿਓ ਤੁਸੀਂ। ਇੱਕ ਤਾਂ ਦੁਸਹਿਰੇ ਦਾ ਤਿਉਹਾਰ ਆ, ਉਹਦੇ ਕਰਕੇ, ਤੇ ਬਾਕੀ ਤੁਸੀਂ ਸੀਨੀਅਰ ਅਫਸਰਾਂ ਨਾਲ ਗੱਲ ਕਰ ਸਕਦੇ ਹੋ। ਅਸੀਂ ਤਾਂ ਉਹ ਤੁਹਾਨੂੰ ਪਤਾ ਹੈ, ਅਸੀਂ ਮੁਲਾਜ਼ਮ ਆ, ਅਸੀਂ ਜੋ ਸਾਨੂੰ ਹੁਕਮ ਆਉਣਾ ਉਹੀ ਅਸੀਂ ਅੱਗੇ ਕਰਾਉਣਾ।
ਠੀਕ ਹੈ। ਠੀਕ ਹੈ।
ਬਸ ਇੰਨੀ ਕੁ ਬੇਨਤੀ ਹੈ ਜੀ।
ਸਰ, ਤੁਹਾਨੂੰ ਮਤਲਬ ਕਿਸੇ ਸੰਸਥਾ ਵੱਲੋਂ, ਕਿਸੇ ਯੂਨੀਅਨ ਵੱਲੋਂ ਫੋਨ ਆਇਆ ਜਾਂ ਪਿੱਛੋਂ ਮਤਲਬ ਡੀਸੀ ਸਾਹਿਬ ਦੇ ਕਿਸੇ ਕੋਈ ਆਰਡਰ?
ਭਾਜੀ, ਸਾਨੂੰ ਤਾਂ ਇੰਚਾਰਜ ਸਾਹਿਬ ਨੇ ਕਹਿਣਾ ਜਾਂ ਐਸਐਚਓ ਸਾਹਿਬ ਨੇ ਕਹਿਣਾ, ਅਸੀਂ ਉਹਨਾਂ ਦੀ ਦੇਖ ਰੇਖ 'ਚ ਕੰਮ ਕਰਨਾ ਜੀ।
ਠੀਕ ਹੈ ਜੀ।
ਜੋ ਸਾਨੂੰ ਕਹਿਣਗੇ, ਅਸੀਂ ਉਹ ਹੁਕਮ ਦਾ ਪਾਲਣ ਕਰਨਾ।
ਠੀਕ ਹੈ।
ਅਸੀਂ ਤਾਂ ਆਪਣੀ ਨੌਕਰੀ ਕਰਦੇ ਹਾਂ।
ਠੀਕ ਹੈ ਜੀ।
ਸੋ ਇੰਨੀ ਕੁ ਬੇਨਤੀ ਕਬੂਲ ਕਰਿਓ।
ਨਹੀਂ, ਬਾਕੀ ਤੁਹਾਡੇ ਹਿਸਾਬ ਨਾਲ ਵੀ ਮਤਲਬ ਦੁਸਹਿਰੇ ਕਰਕੇ ਬੰਦ ਕੀਤੇ ਗਏ ਆ। ਇਹਨਾਂ ਦਾ ਵੀ ਪਰਿਵਾਰ ਹੈ, ਫੈਮਿਲੀ ਹੈਗੀਆਂ, ਇਹਨਾਂ ਨੇ ਵੀ ਜਾ ਕੇ ਦੁਸਹਿਰਾ ਦੇਖਣਾ, ਆਪਣੇ ਬੱਚਿਆਂ ਦੇ ਨਾਲ ਫੇਸ ਟੂ ਫੇਸ ਹੋਣਾ, ਉਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਕੋਈ ਨਹੀਂ।
ਭਾਜੀ, ਅਸੀਂ ਪਰਿਵਾਰ ਵਾਲੇ ਆ, ਅਸੀਂ ਵੀ ਇਸ ਚੀਜ਼ ਨੂੰ ਸਮਝਦੇ ਹਾਂ, ਪਰ ਹੁਣ ਜੋ ਵੀ ਸਾਨੂੰ ਹੁਕਮ ਆਇਆ, ਅਸੀਂ ਉਹੀ ਬਸ ਇਹੀ ਗੱਲ ਕਹਿ ਸਕਦੇ ਹਾਂ। ਹਾਂਜੀ।
ਠੀਕ ਹੈ ਜੀ। ਇਹ ਸਨ ਅਜਮੇਰ ਸਿੰਘ ਜੀ, ਇਸ ਵੇਲੇ ਚੌਂਕੀ ਵਿੱਚ ਇਹਨਾਂ ਦੀ ਡਿਊਟੀ ਹੈ ਜੀ। ਸੋ ਇਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਉੱਪਰੋਂ ਹੁਕਮ ਹੋਇਆ ਕਿ ਅਸੀਂ ਡਿਊਟੀ ਤੇ ਪਾਬੰਦ ਹਾਂ, ਵੀ ਸਵੇਰੇ ਦੁਸਹਿਰਾ ਆ, ਇਸ ਕਰਕੇ ਦੁਸਹਿਰੇ ਦੇ ਮੱਦੇਨਜ਼ਰ ਰੱਖਦੇ ਹੋਇਆ ਵੀ ਟਿੱਪਰਾਂ ਦੀਆਂ ਲਾਈਨਾਂ ਲੱਗੀਆਂ ਹੋਈਆਂ। ਸੋ ਬਾਕੀ ਸਵੇਰੇ ਜੋ ਕੁਝ ਹੋਵੇਗਾ, ਨਵੀਂ ਅਪਡੇਟ ਤੁਹਾਨੂੰ ਫਿਰ ਦੇਵਾਂਗੇ ਜੀ।